fazilka ਨਗਰ ਕੌਂਸਲ ਦਫ਼ਤਰ ਦੇ ਅੱਗੇ ਅੱਜ ਸਫਾਈ ਸੇਵਕਾਂ ਵੱਲੋਂ ਸਮੂਹਿਕ ਹੜਤਾਲ ਰੱਖੀ ਗਈ ਅਤੇ ਇਹ ਹੜਤਾਲ ਰੱਖਦੇ ਹੋਏ fazilka ਨਗਰ ਕੌਂਸਲ ਦੇ ਗੇਟ ਤੇ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇੱਥੇ ਬੋਲਦੇ ਹੋਏ ਸਫਾਈ ਸੇਵਕ ਆਗੂਆਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸੱਤਾ ਵਿੱਚ ਆਉਣ ਤੋਂ ਪਹਿਲੇ ਉਹਨਾਂ ਨਾਲ ਲੁਭਾਵਣੇ ਵਾਅਦੇ ਕੀਤੇ ਗਏ ਸੀ, ਜੋ ਸੱਤਾ ਵਿੱਚ ਲਗਭਗ 3.5 ਸਾਲ ਤੋਂ ਜ਼ਿਆਦਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਪੂਰੇ ਨਹੀਂ ਕੀਤੇ। ਬੋਲਦੇ ਹੋਏ ਆਗੂਆਂ ਨੇ ਕਿਹਾ ਕਿ ਜੇਕਰ ਸਰਕਾਰ ਉਹਨਾਂ ਨੂੰ ਮੀਟਿੰਗ ਦੇ ਕੇ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ, ਜਿਹਦੇ ਵਿੱਚ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ ਅਤੇ ਦਿਹਾੜੀਦਾਰਾਂ ਨੂੰ ਕੰਟਰੈਕਟ ਤੇ ਵੀ ਨਹੀਂ ਕਰ ਰਹੀ, ਜੋ ਕਿ ਪਿਛਲੀ ਸਰਕਾਰ ਨੂੰ ਇਸ ਕਰਕੇ ਚਲਦਾ ਕੀਤਾ ਗਿਆ ਸੀ ਅਤੇ ਆਮ ਆਦਮੀ ਦਾ ਸਾਥ ਦਿੱਤਾ ਸੀ। ਜੇਕਰ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ ਤਾਂ ਉਹ ਸਰਕਾਰ ਨੂੰ ਵੀ ਚਲਦਾ ਕਰਨਗੇ। fazilka ਵਿੱਚ ਹੜਤਾਲ ਇਸ ਕਰਕੇ ਨਹੀਂ ਕੀਤੀ ਗਈ ਕਿਉਂਕਿ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ, ਤਿਉਹਾਰਾਂ ਕਰਕੇ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ, ਇਸ ਕਰਕੇ ਪੱਕੀ ਹੜਤਾਲ ਨਹੀਂ ਕੀਤੀ ਗਈ। ਜੇਕਰ ਸਰਕਾਰ ਨਾ ਮੰਨੀ ਤਾਂ ਪੱਕੀ ਹੜਤਾਲ ਕਰਨ ਤੋਂ ਗੁਰੇਜ਼ ਨਹੀਂ ਹੋਵੇਗਾ। ਹੋਰ ਕੀ ਕੁਝ ਹੋਇਆ?
ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ। ਮਾਨ ਸਰਕਾਰ।
ਜੀ ਲਵਲੀ ਜੀ, ਕੀ ਕਹਿਣਾ ਚਾਹੋਗੇ ਅੱਜ ਦੀ?
ਅੱਜ ਸਫਾਈ ਸੇਵਕ ਯੂਨੀਅਨ ਪੰਜਾਬ ਦੇ ਸੱਦੇ ਤੇ ਪੂਰੇ ਪੰਜਾਬ ਵਿੱਚ 29 ਤੇ 30 ਨੂੰ ਮੁਕੰਮਲ ਹੜਤਾਲ ਰੱਖੀ ਹੈ, ਜੋ ਕਿ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਜਗਾਉਣ ਵਾਸਤੇ। ਜੇਕਰ ਸਰਕਾਰ ਸਾਡੀ ਮੰਗਾਂ ਨੂੰ ਨਹੀਂ ਮੰਨਦੀ ਤਾਂ ਅਣਮਿੱਥੇ ਸਮੇਂ ਲਈ ਸਾਰਾ ਪੰਜਾਬ ਬਹਿ ਜਾਊਗਾ। ਸਾਡੀ ਕੁਝ ਕਮੇਟੀਆਂ ਬੈਠੀਆਂ ਨੇ ਉੱਥੇ ਦੁਆਬਾ ਸਾਈਡ, ਮਾਝੇ ਦੇ ਵਾਲੇ ਪਾਸੇ, ਤਾਂ ਮੈਂ ਦਿਲੋਂ ਸਲੂਟ ਕਰਨਾ ਉਹਨਾਂ ਨੂੰ। ਤੇ ਪੰਜਾਬ ਸਰਕਾਰ ਨੂੰ ਇਹ ਸੋਚ ਲੈਣਾ ਚਾਹੀਦਾ ਹੈ ਕਿ ਜਦੋਂ ਸਫਾਈ ਦਾ ਜਦੋਂ ਕੰਮ ਬਹਿ ਗਿਆ ਕੰਮ ਛੱਡ ਕੇ, ਤਾਂ ਸ਼ਹਿਰ ਦਾ ਬਹੁਤ ਬੁਰਾ ਹਾਲ ਹੋ ਜਾਊਗਾ, ਬਿਮਾਰੀ ਤੋਂ ਜੂਝ ਜਾਣਗੇ। ਸਾਡੀ ਜੈਨੂਅਨ ਛੋਟੀਆਂ ਮੰਗਾਂ ਨੇ, ਜੋ ਕਿ ਆਊਟਸੋਰਸ ਨੂੰ ਇਨਸੋਰਸ ਕਰਨਾ ਤੇ ਇਨਸੋਰਸ ਨੂੰ ਰੈਗੂਲਰ ਕਰਨਾ, ਇੱਕ ਡੀਸੀ ਰੇਟ ਹੈ ਜਿਹੜਾ ਉਹਦੇ 'ਚ ਵਾਧਾ ਕਰਨਾ, ਜੋ ਕਿ 10,000 ਹੈ ਤੇ ਉਸ ਵਿੱਚ ਪਰਿਵਾਰ ਦਾ ਗੁਜ਼ਾਰਾ ਨਹੀਂ ਚੱਲਦਾ। ਪਰ ਸਾਡੀ ਜੈਨੂਅਨ ਤੇ ਸਹੀ ਮੰਗ ਹੈ ਜਿਹੜੀ, ਜੋ 10,000 ਸਾਨੂੰ 235 ਰੁਪਏ ਕੁਝ ਮਿਲਦੀ ਹੈ ਤੇ ਉਸ ਨਾਲ ਦੇਖ ਲਓ 20-20 ਸਾਲ ਸਾਨੂੰ ਹੋ ਗਏ ਕੰਮ ਕਰਦਿਆਂ ਨੂੰ, ਤੇ ਡੀਸੀ ਰੇਟ ਸਾਡਾ ਕਿੰਨਾ ਕੰਮ ਹੈ। ਅੱਜ ਦੇਖ ਲਓ ਬੱਚੇ ਬਰਾਬਰ ਦੇ ਹੋ ਗਏ, ਬਜ਼ੁਰਗ ਹੋ ਗਏ, ਕੰਮ ਨਹੀਂ ਹੁੰਦਾ। ਵੇਖ ਲਓ ਤੁਸੀਂ ਤਾਂ ਸਰਕਾਰ ਕਿੰਨੀ ਮਾੜੀ ਚੱਲ ਰਹੀ ਹੈ। ਵੈਸੇ ਸਰਕਾਰ ਕਹਿੰਦੀ ਵੀ ਸਾਡੀ ਸਰਕਾਰ ਆਏਗੀ ਤਾਂ, ਜੋ ਕਿ ਸਾਡਾ ਚਿੰਨ੍ਹ ਸਾਡਾ ਸੀਗਾ ਸਫਾਈ ਦਾ, ਤੇ ਸਾਨੂੰ ਇਸ ਭਰੋਸੇ ਕਰਕੇ ਉਹਨਾਂ ਨੇ ਰੱਖਿਆ ਸੀਗਾ ਆੜ 'ਚ ਗਲਤ ਕਿ ਤੁਹਾਨੂੰ ਅਸੀਂ ਪੱਕਾ ਕਰਾਂਗੇ, ਪਰ ਇਹ ਸਰਕਾਰ ਤਾਂ ਸਭ ਤੋਂ ਮਾੜੀ ਸਰਕਾਰ ਨਿਕਲੀ। ਤਾਂ ਮੈਂ ਇਹਦੀ ਨਿਖੇਧੀ ਕਰਨਾ ਬਹੁਤ ਬਹੁਤ। ਤੇ ਆਉਣ ਵਾਲੇ ਸਮੇਂ 'ਚ ਅਗਰ ਜੇਕਰ ਸਰਕਾਰ ਸਾਡੀ ਮੰਗਾਂ ਨਹੀਂ ਮੰਨਦੀਆਂ ਤਾਂ ਅਣਮਿੱਥੇ ਸਮੇਂ ਲਈ ਅਸੀਂ ਹੜਤਾਲ ਕਰਾਂਗੇ।
ਜੀ ਪ੍ਰਧਾਨ ਜੀ।
ਬਸ ਅਣਮਿੱਥੇ ਸਮੇਂ ਦੀ ਹੜਤਾਲ ਦਾ ਬਿਗਲ ਵਜਾ ਦੇਣਾ ਅਸੀਂ। ਵਾਲਮੀਕ ਜਯੰਤੀ ਤੱਕ ਹੈਗੇ ਆ, ਜੇਕਰ ਨਾ ਸਾਡੀ ਸੁਣਾਈ ਕੀਤੀ, ਨਾ ਬੁਲਾਇਆ, ਤੇ ਵਾਲਮੀਕ ਜਯੰਤੀ ਤੋਂ ਬਾਅਦ ਫਿਰ ਅਸੀਂ ਵੀ ਝੰਡਾ ਚੱਕ ਦਿਆਂਗੇ, ਅਸੀਂ ਵੀ ਜੱਗਾ ਚੱਕ ਦਿਆਂਗੇ। ਉਹ ਪਰਲੀ ਸਾਈਡ ਬੈਠੀ ਹੈ, ਉਹਨਾਂ ਦਾ ਪੂਰਾ ਸਮਰਥਨ ਹੈ, ਉਹਨਾਂ ਦਾ ਪੂਰਾ ਸਾਥ ਦੇ ਰਹੇ ਆ ਤੇ ਉਹਨਾਂ ਨੂੰ ਬਹੁਤ ਬਹੁਤ ਅਸੀਂ ਉਹ ਆਭਾਰੀ ਸਮੇਂ ਉਹ ਕਰਦੇ ਹਾਂ, ਆਭਾਰ ਉਹਨਾਂ ਦਾ ਵਿਅਕਤ ਕਰਦੇ ਹਾਂ ਤਾਂ ਕਿ ਜਿਹੜਾ ਇਹ ਕੰਮ ਕਰ ਰਹੇ ਹਨ ਤੇ ਸਰਕਾਰ ਦਾ ਬੇੜਾ ਗਰਕ ਕਰਾਂਗੇ ਆਉਣ ਵਾਲੇ ਟਾਈਮ 'ਚ।
ਧੰਨਵਾਦ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।